ਇਸ ਵਕਤ ਦੀ ਵੱਡੀ ਖਬਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਅੱਜ ਸਿੱਟ ਦੇ ਵਿੱਚ ਮੁੜ ਤੋਂ ਬਦਲਾਅ ਹੋਇਆ ਹੈ ਤੇ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਪੰਜਾਬ ਸਰਕਾਰ ਨੇ ਸਿੱਟ ਯਾਨੀ ਕਿ ਡਰੱਗ ਕੇਸ ਮਾਮਲੇ ਦੇ ਵਿੱਚ ਸਿੱਟ ਦੇ ਮੁਖੀ ਜਿਹੜੇ ਕਿ ਉਹ ਬਦਲ ਦਿੱਤੇ ਨੇ ਤੇ ਉੱਥੇ ਹੀ ਹੁਣ ਮੁੜ ਤੋਂ ਜਾਂਚ ਦੇ ਲਈ ਬਿਕਰਮ ਸਿੰਘ ਮਜੀਠੀਆ ਨੂੰ ਸੱਦਿਆ ਜਾ ਰਿਹਾ ਹੈ। ਤੇ ਇਸ ਤੋਂ ਬਾਅਦ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਕੇਸ ਦੇ ਵਿੱਚ ਮੁੜ ਬਦਲੀ ਸਿੱਟ ਦੀ ਹੋਈ ਹੈ ਤੇ ਸਿੱਟ ਦੇ ਮੁਖੀ ਸਮੇਤ ਹੁਣ ਦੋ ਮੈਂਬਰ ਬਦਲੇ ਗਏ ਨੇ ਤੇ ਪਹਿਲਾਂ ਡੀਆਈਜੀ ਐਚਐਸ ਭੁੱਲਰ ਸਨ ਸਿੱਟ ਦੇ ਮੁਖੀ ਤੇ ਹੁਣ ਕਾਂਗਰਸ ਸਰਕਾਰ ਵੇਲੇ ਦੱਸ ਦਈਏ ਕਿ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਦਰਜ ਹੋਇਆ ਸੀ ਕੇਸ ਇਹ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਜਾਂਚ ਦੇ ਲਈ ਹੁਣ ਪੰਜਵੀਂ ਸਿੱਟ ਦਾ ਗਠਨ ਕੀਤਾ ਹੈ। ਤੇ ਉੱਥੇ ਹੀ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਕੇਸ ਦੇ ਮਾਮਲੇ 'ਚ ਪੰਜਾਬ ਪੁਲਿਸ ਨੇ ਵਿਸ਼ੇਸ਼ ਜਾਂਚ ਟੀਮ ਸਿੱਟ ਦੇ ਮੁਖੀ ਅਤੇ ਉਸਦੇ ਹੋਰ ਦੋ ਜਿਹੜੇ ਕਿ ਮੈਂਬਰਾਂ ਨੂੰ ਮੁੜ ਬਦਲ ਦਿੱਤਾ ਹੈ। ਤੇ ਕਾਂਗਰਸ ਹਕੂਮਤ ਦੇ ਦੌਰਾਨ ਦਸੰਬਰ ਦੋ ਹਜ਼ਾਰ ਇੱਕੀ ਦੇ ਦੌਰਾਨ ਬਿਕਰਮ ਮਜੀਠੀਆ ਦੇ ਖਿਲਾਫ ਦਰਜ ਮਾਮਲੇ ਦੀ ਸਿੱਟ ਜਾਂਚ ਦੇ ਲਈ ਇਹ ਪੰਜਵੀਂ ਸਿੱਟ ਬਣਾਈ ਗਈ ਹੈ। ਤੇ ਉੱਥੇ ਹੀ ਨਵੀਂ ਸਿੱਟ ਦੇ ਗਠਨ ਸੰਬੰਧੀ ਹੁਕਮਾਂ ਦੀ ਜਿਹੜੀ ਕਿ ਕਾਪੀ 'ਚ ਕਿਹਾ ਗਿਆ ਹੈ ਕਿ ਜਾਂਚ ਬਿਊਰੋ ਦੇ ਡਾਇਰੈਕਟਰ ਦੇ ਦਫ਼ਤਰ 'ਚ ਐਨ ਜਿਹੜੀ ਕਿ ਐਫ ਆਈ ਆਰ ਨੰਬਰ ਦੋ ਦੋ ਹਜ਼ਾਰ ਇੱਕੀ ਤੇ ਮਾਮਲੇ ਦੀ ਜਾਂਚ ਦੇ ਲਈ ਜਿਹੜਾ ਕਿ ਆਧਾਰ ਤੇ ਸਿੱਟ ਦਾ ਮੁੜ ਤੋਂ ਗਠਨ ਕੀਤਾ ਹੈ। ਤੇ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਹੁਕਮਾਂ ਦੇ ਮੁਤਾਬਿਕ ਡੀਆਈਜੀ ਜਿਹੜੇ ਕਿ ਭੁੱਲਰ ਦੀ ਥਾਂ ਤੇ ਹੁਣ ਏਆਈਜੀ ਵਰੁਣ ਸ਼ਰਮਾ, ਜੋ ਪਹਿਲਾਂ ਸਿੱਟ ਦੇ ਮੈਂਬਰ ਸਨ, ਨੂੰ ਸਿੱਟ ਦਾ ਚੇਅਰਪਰਸਨ ਨਿਯੁਕਤ ਕੀਤਾ ਗਿਆ, ਜਦਕਿ ਤਰਨਤਾਰਨ ਦੇ ਐਸਐਸਪੀ ਰਾਣਾ ਅਤੇ ਐਸਐਸਪੀ ਗੁਰਵੰਤ ਸਿੰਘ ਬੈਂਸ ਉਸ ਦਾ ਮੈਂਬਰ ਬਣਾਇਆ ਗਿਆ ਹੈ। ਤੇ ਪਹਿਲਾਂ ਦੀਆਂ ਸਾਰੀਆਂ ਸਿੱਟ ਦੀ ਅਗਵਾਈ ਡੀਆਈਜੀ ਰੈਂਕ ਜਾਂ ਉਸਦੇ ਉੱਪਰਲੇ ਅਹੁਦੇ ਦੇ ਅਧਿਕਾਰੀ ਕਰ ਰਹੇ ਸਨ, ਪਰ ਇਹ ਪਹਿਲੀ ਵਾਰ ਹੈ ਕਿ ਜਦੋਂ ਏਆਈਜੀ ਰੈਂਕ ਦੇ ਅਫਸਰ ਨੂੰ ਅਹਿਮ ਜ਼ਿੰਮੇਵਾਰੀ ਸੌਂਪੀ ਗਈ ਹੈ। ਤੇ ਮਜੀਠੀਆ ਦੇ ਖਿਲਾਫ ਲੱਗੇ ਦੋਸ਼ਾਂ ਦੀ ਜਾਂਚ ਦੇ ਲਈ ਸਭ ਤੋਂ ਪਹਿਲਾਂ ਏਆਈਜੀ ਬਲਰਾਜ ਸਿੰਘ ਦੀ ਅਗਵਾਈ ਦੇ ਹੇਠ ਸਿੱਟ ਕਾਇਮ ਕੀਤੀ ਗਈ ਸੀ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਮਗਰੋਂ ਏਆਈਜੀ ਬਲਰਾਜ ਸਿੰਘ ਦੀ ਥਾਂ ਡੀਆਈਜੀ ਰਾਹੁਲ ਜਿਹੜੇ ਕਿ ਨੂੰ ਸਿੱਟ ਦਾ ਮੁਖੀ ਲਾਇਆ ਗਿਆ ਤੇ ਫਿਰ ਵੀ ਸਿੱਟ ਮਜੀਠੀਆ ਦੇ ਖਿਲਾਫ ਚਲਾਨ ਪੇਸ਼ ਕਰਨ 'ਚ ਨਾਕਾਮ ਰਹੀ। ਤੇ ਉੱਥੇ ਹੀ ਦੱਸ ਦਈਏ ਕਿ ਹੁਣ ਵੱਡੀ ਤਬਦੀਲੀ ਕੀਤੀ ਗਈ ਹੈ ਤੇ ਜਿਸ ਦੇ ਤਹਿਤ ਦੱਸਿਆ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਕੇਸ 'ਚ ਜਿਹੜੀ ਕਿ ਸਿੱਟ ਮੁੜ ਤੋਂ ਬਦਲੀ ਗਈ ਹੈ ਤੇ ਉੱਥੇ ਹੀ ਸਿੱਟ ਦੇ ਜਿਹੜੇ ਕਿ ਮੁਖੀ ਉਹ ਵੀ ਬਦਲੇ ਗਏ ਨੇ, ਦੋ ਮੈਂਬਰ ਜਿਹੜੇ ਕਿ ਬਦਲੇ ਗਏ ਨੇ। ਤੇ ਪਹਿਲਾਂ ਡੀਆਈਜੀ ਐਸਐਚ ਭੁੱਲਰ ਜਿਹੜੇ ਕਿ ਸਿੱਟ ਦੇ ਮੁਖੀ ਸਨ ਤੇ ਹੁਣ ਵੱਡਾ ਬਦਲਾਅ ਹੋਇਆ ਹੈ।